S T V production Paul Waraich show ਦੇ ਵਿੱਚ ਸਵਾਗਤ ਹੈ ਤੁਹਾਡਾ। ਅੱਜ ਆਪਾਂ ਗੱਲ ਕਰਦੇ ਹਾਂ ਸ਼ਹੀਦ ਆਜ਼ਮ ਸ਼ਹੀਦ ਸਰਦਾਰ ਊਧਮ ਸਿੰਘ ਜੀ ਦੀ। ਸ਼ਹੀਦ ਆਜ਼ਮ ਸ਼ਹੀਦ ਸਰਦਾਰ ਊਧਮ ਸਿੰਘ ਜੀ ਦਾ ਪਰਿਵਾਰਕ ਨਾਮ ਸ਼ੇਰ ਸਿੰਘ ਸੀ। ਸ਼ੇਰ ਸਿੰਘ ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਵਿੱਚ ਪੰਜਾਬ ਦੇ ਸੁਨਾਮ ਕਸਬੇ ਵਿੱਚ ਇੱਕ ਗਰੀਬ ਸਿੱਖ ਮਜ਼ਦੂਰ ਕੰਬੋਜ ਪਰਿਵਾਰ ਦੇ ਸਰਦਾਰ ਟਹਿਲ ਸਿੰਘ ਅਤੇ ਮਾਤਾ ਨਰੈਣ ਕੌਰ ਦੀ ਕੁੱਖੋਂ ਹੋਇਆ ਸੀ। ਸ਼ੇਰ ਸਿੰਘ ਦਾ ਇੱਕ ਵੱਡਾ ਭਰਾ ਸਾਧੂ ਵੀ ਸੀ, ਜੋ ਦੋ ਸਾਲ ਵੱਡਾ ਸੀ। ਘਰ ਵਿੱਚ ਅੱਤ ਦੀ ਗਰੀਬੀ ਸੀ। ਉਹ ਅਜੇ ਤਿੰਨ ਜਾਂ ਪੰਜ ਸਾਲ ਦੀ ਉਮਰ ਦੇ ਸਨ ਜਦ ਉਹਨਾਂ ਦੀ ਮਾਤਾ ਅਕਾਲ ਚਲਾਣਾ ਕਰ ਗਏ। ਮਾਤਾ ਦੀ ਮੌਤ ਉਪਰੰਤ ਦੋਵੇਂ ਭਰਾ ਆਪਣੇ ਪਿਤਾ ਦੇ ਨੇੜੇ ਰਹੇ। ਉਹਨਾਂ ਦਾ ਪਿਤਾ ਨੀਲੋਵਾਲ ਪਿੰਡ ਵਿੱਚ ਬਣ ਰਹੀ ਨਵੀਂ ਨਹਿਰ 'ਤੇ ਮਜ਼ਦੂਰੀ ਦਾ ਕੰਮ ਕਰਦਾ ਸੀ। ਦੋਵੇਂ ਬੱਚੇ ਵੀ ਉਸ ਦੇ ਨਾਲ ਜਾਂਦੇ ਤੇ ਉੱਥੇ ਮਿੱਟੀ ਕੱਢਣ ਦਾ ਕੰਮ ਕਰਦੇ। ਕਿਸੇ ਵਜ੍ਹਾ ਨੌਕਰੀ ਤੋਂ ਜਵਾਬ ਮਿਲਣ 'ਤੇ ਉਸ ਨੂੰ ਉਪਲੀ ਪਿੰਡ ਦੇ ਰੇਲਵੇ ਫਾਟਕ 'ਤੇ ਚੌਕੀਦਾਰ ਦਾ ਕੰਮ ਮਿਲ ਗਿਆ। ਇੱਕ ਵਾਰ ਸਰਦਾਰ ਟਹਿਲ ਸਿੰਘ ਆਪਣੇ ਦੋਵੇਂ ਬੱਚਿਆਂ ਨੂੰ ਨਾਲ ਲੈ ਕੇ ਅੰਮ੍ਰਿਤਸਰ ਨੂੰ ਪੈਦਲ ਹੀ ਜਾ ਰਿਹਾ ਸੀ, ਕੋਈ ਹਾਦਸਾ ਵਾਪਰ ਗਿਆ। ਬਾਅਦ ਵਿੱਚ ਰਾਮਬਾਗ ਹਸਪਤਾਲ ਅੰਮ੍ਰਿਤਸਰ ਦੇ ਵਿੱਚ ਇਲਾਜ ਅਧੀਨ ਉਹਨਾਂ ਦੀ ਮੌਤ ਹੋ ਗਈ। ਬਾਅਦ ਵਿੱਚ ਦੋਵੇਂ ਮਾਸੂਮ ਬੱਚਿਆਂ ਨੂੰ ਉਹਨਾਂ ਦੇ ਚਾਚੇ ਦੇ ਸਪੁਰਦ ਕਰ ਦਿੱਤਾ ਗਿਆ, ਪਰ ਚਾਚਾ ਵੀ ਉਹਨਾਂ ਨੂੰ ਰੱਖਣ ਵਿੱਚ ਅਸਮਰੱਥ ਹੋਣ ਸਦਕਾ ਉਹਨਾਂ ਨੂੰ ਸੈਂਟਰਲ ਖਾਲਸਾ ਅਨਾਥ ਆਸ਼ਰਮ ਅੰਮ੍ਰਿਤਸਰ ਵਿੱਚ ਭੇਜ ਦਿੱਤਾ ਗਿਆ। ਅਨਾਥ ਆਸ਼ਰਮ ਦੇ ਰਜਿਸਟਰ ਦੀ ਲਿਖਤ ਮੁਤਾਬਕ ਉਹਨਾਂ ਦੋਵਾਂ ਭਰਾਵਾਂ ਨੂੰ ਅਠਾਈ ਅਕਤੂਬਰ ਨੂੰ ਦੀਖਿਆ ਦਿੱਤੀ ਗਈ, ਜਿਸ ਵਿੱਚ ਉਹਨਾਂ ਦੇ ਨਾਮ ਬਦਲ ਦਿੱਤੇ ਗਏ। ਸਾਧੂ ਦਾ ਨਾਮ ਮੁਕਤ ਰੱਖਿਆ ਗਿਆ ਅਤੇ ਸ਼ੇਰ ਸਿੰਘ ਦਾ ਨਾਮ ਊਧਮ ਸਿੰਘ ਰੱਖਿਆ ਗਿਆ। ਊਧਮ ਸਿੰਘ ਜਦੋਂ ਥੋੜ੍ਹਾ ਵੱਡਾ ਹੋਇਆ ਤਾਂ ਉਸ ਵਕਤ ਪਹਿਲੇ ਵਿਸ਼ਵ ਯੁੱਧ ਲਈ ਫੌਜ ਵਿੱਚ ਭਰਤੀ ਸ਼ੁਰੂ ਹੋਈ। ਭਾਵੇਂ ਕਿ ਊਧਮ ਸਿੰਘ ਦੀ ਉਮਰ ਥੋੜ੍ਹੀ ਘੱਟ ਸੀ, ਪਰ ਉਹ ਭਰਤੀ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਫੌਜ ਵਿੱਚ ਭਰਤੀ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਉਸ ਨੂੰ ਹੇਠਲੇ ਪੱਧਰ ਦੀ ਲੇਬਰ ਯੂਨਿਟ ਵਿੱਚ ਰੱਖਿਆ ਗਿਆ। ਬਾਅਦ ਵਿੱਚ ਉਹ ਨੌਕਰੀ ਛੱਡ ਕੇ ਪੰਜਾਬ ਆ ਗਿਆ ਅਤੇ ਉੱਨੀ ਸੌ ਅਠਾਰਾਂ ਦੇ ਵਿੱਚ ਉਮਰ ਪੂਰੀ ਹੋਣ 'ਤੇ ਉਹ ਮੁੜ ਫੌਜ ਵਿੱਚ ਭਰਤੀ ਹੋ ਗਿਆ। ਉਸ ਨੂੰ ਪਹਿਲਾਂ ਬਸਰਾ ਅਤੇ ਫਿਰ ਬਗਦਾਦ ਦੇ ਵਿੱਚ ਭੇਜ ਦਿੱਤਾ ਗਿਆ, ਜਿੱਥੇ ਉਸਨੇ ਤਰਖਾਣ ਅਤੇ ਮਸ਼ੀਨਰੀ ਵਾਹਨਾਂ ਦੀ ਦੇਖਭਾਲ ਲਈ ਕੰਮ ਕੀਤਾ।
ਉੱਨੀ ਸੌ ਉੱਨੀ ਵਿੱਚ ਉਹ ਅੰਮ੍ਰਿਤਸਰ ਵਾਪਸ ਪਰਤ ਆਇਆ। ਉਹਨਾਂ ਦਿਨਾਂ ਵਿੱਚ ਹੀ ਜਲਿਆਂਵਾਲੇ ਬਾਗ ਦਾ ਕਹਿਰ ਵਾਪਰਿਆ ਸੀ। ਵਿਸਾਖੀ ਦੇ ਦਿਹਾੜੇ ਤੇ ਇਕੱਤਰ ਹੋਏ ਨਿਹੱਥੇ ਭਾਰਤੀਆਂ ਤੇ ਅੰਗਰੇਜ਼ ਹਕੂਮਤ ਨੇ ਭੀੜ ਉੱਪਰ ਗੋਲੀਆਂ ਦਾ ਮੀਂਹ ਵਰ੍ਹਾ ਕੇ ਹਜ਼ਾਰਾਂ ਭਾਰਤੀਆਂ ਨੂੰ ਮਾਰ ਮੁਕਾਇਆ ਸੀ। ਉਸ ਵਕਤ ਸਰਦਾਰ ਊਧਮ ਸਿੰਘ ਵੀ ਉੱਥੇ ਮੌਜੂਦ ਸੀ। ਇਹ ਜ਼ੁਲਮ ਉਸਨੇ ਆਪਣੇ ਅੱਖੀਂ ਤੱਕਿਆ। ਭਾਵੁਕ ਹੋ ਕੇ ਉਸਨੇ ਸ਼ਹੀਦਾਂ ਦੀ ਰਤ ਨਾਲ ਰੰਗੀ ਮਿੱਟੀ ਚੁੱਕ ਕੇ ਆਪਣੇ ਮੱਥੇ ਨਾਲ ਲਾ ਕੇ ਸਹੁੰ ਖਾਧੀ ਸੀ ਕਿ ਮੈਂ ਇਸ ਜ਼ੁਲਮ ਦਾ ਬਦਲਾ ਜ਼ਰੂਰ ਲਵਾਂਗਾ। ਆਖਰ ਕਈ ਵਰ੍ਹਿਆਂ ਬਾਅਦ ਉਹ ਸਮਾਂ ਆ ਗਿਆ। ਸਰਦਾਰ ਊਧਮ ਸਿੰਘ ਵੱਖ-ਵੱਖ ਮੁਲਕਾਂ ਵਿੱਚੋਂ ਹੁੰਦਾ ਹੋਇਆ ਇੰਗਲੈਂਡ ਪਹੁੰਚ ਗਿਆ। ਇੱਕ ਦਿਨ ਲੰਡਨ ਦੇ ਵਿੱਚ ਇੱਕ ਪ੍ਰੋਗਰਾਮ ਦੌਰਾਨ ਅੰਗਰੇਜ਼ ਆਪਣੀ ਬਹਾਦਰੀ ਦੇ ਕਿੱਸੇ ਸੁਣਾ ਰਹੇ ਸਨ। ਸਰਦਾਰ ਊਧਮ ਸਿੰਘ ਵੀ ਭੇਸ ਬਦਲ ਕੇ ਇੱਕ ਕਿਤਾਬ ਦੇ ਵਿੱਚ ਪਿਸਤੌਲ ਲੁਕੋ ਕੇ, ਰਿਵਾਲਵਰ ਲੈ ਕੇ ਉਸ ਪ੍ਰੋਗਰਾਮ ਵਿੱਚ ਦਾਖਲ ਹੋਣ ਦੇ ਵਿੱਚ ਕਾਮਯਾਬ ਹੋ ਗਿਆ। ਜਦੋਂ ਮਾਈਕਲ ਓਡਵਾਇਰ ਸਟੇਜ ਦੇ ਉੱਤੇ ਬੋਲਣ ਲੱਗਿਆ ਤਾਂ ਉਸਨੇ ਜਲਿਆਂਵਾਲੇ ਬਾਗ ਵਿੱਚ ਭਾਰਤੀਆਂ ਨੂੰ ਕਤਲ ਕਰਨ ਦੀ ਗੱਲ ਆਖੀ ਤਾਂ ਸਰਦਾਰ ਊਧਮ ਸਿੰਘ ਅੱਗੇ ਵੱਧ ਕੇ ਆਪਣੇ ਰਿਵਾਲਵਰ ਦੇ ਨਾਲ ਮਾਈਕਲ ਅਡਵਾਇਰ ਨੂੰ ਸਟੇਜ ਤੇ ਹੀ ਗੋਲੀਆਂ ਨਾਲ ਮਾਰ ਮੁਕਾਇਆ। ਸਾਰੇ ਹਾਲ ਵਿੱਚ ਭਗਦੜ ਮੱਚ ਗਈ। ਸਰਦਾਰ ਊਧਮ ਸਿੰਘ ਉੱਥੇ ਹੀ ਖੜ੍ਹਾ ਰਿਹਾ ਅਤੇ ਕਹਿ ਰਿਹਾ ਸੀ ਕਿ ਮੈਂ ਜਲਿਆਂਵਾਲੇ ਬਾਗ ਦਾ ਬਦਲਾ ਲੈ ਲਿਆ ਹੈ। ਬਾਅਦ ਦੇ ਵਿੱਚ ਉਸ ਨੂੰ ਅਰੈਸਟ ਕਰ ਲਿਆ ਗਿਆ, ਪੁਲਿਸ ਉਸ ਨੂੰ ਫੜ ਕੇ ਲੈ ਗਈ, ਜੇਲ੍ਹ ਭੇਜਿਆ ਗਿਆ, ਕੇਸ ਚੱਲਿਆ, ਅਦਾਲਤ ਦੇ ਵਿੱਚ ਜੋ ਮੁਕੱਦਮਾ ਚੱਲਿਆ, ਉਸ ਨੂੰ ਜੱਜ ਨੇ ਜਦੋਂ ਫਾਂਸੀ ਦੀ ਸਜ਼ਾ ਬੋਲੀ ਤਾਂ ਉਹ ਘਬਰਾਇਆ ਨਹੀਂ, ਉਸਨੇ ਕੋਈ ਅਪੀਲ ਨਹੀਂ ਕੀਤੀ। ਮੈਂ ਉਸਨੇ ਉਸ ਵਕਤ ਜੱਜ ਨੂੰ ਪਤਾ ਕੀ ਕਿਹਾ? ਕਹਿੰਦਾ ਕਿ ਮੈਂ ਮੌਤ ਤੋਂ ਨਹੀਂ ਡਰਦਾ, ਮੈਨੂੰ ਦੇਸ਼ ਲਈ ਮਰਨ ਤੇ ਮਾਣ ਹੈ, ਮੈਂ ਆਪਣੀ ਜਨਮ ਭੂਮੀ ਨੂੰ ਆਜ਼ਾਦ ਕਰਾਉਣਾ ਹੈ। ਮੈਨੂੰ ਉਮੀਦ ਹੈ ਕਿ ਮੇਰੇ ਜਹਾਨੋਂ ਤੁਰ ਜਾਣ ਤੇ ਮੇਰੀ ਜਗ੍ਹਾ ਤੇ ਹਜ਼ਾਰਾਂ ਮੇਰੇ ਦੇਸ਼ ਵਾਸੀ ਤੁਹਾਨੂੰ ਹਲਕੇ ਕੁੱਤਿਆਂ ਨੂੰ ਇਸ ਦੇਸ਼ ਵਿੱਚੋਂ ਬਾਹਰ ਕੱਢਣ ਲਈ ਅੱਗੇ ਆਉਣਗੇ, ਮੇਰਾ ਵਤਨ ਆਜ਼ਾਦ ਕਰਾਉਣਗੇ। ਇਹ ਸਨ ਸ਼ਹੀਦ ਆਜ਼ਮ ਸ਼ਹੀਦ ਊਧਮ ਸਿੰਘ ਦੇ ਬੋਲ ਜੋ ਉਸਨੇ ਜੱਜ ਨੂੰ ਬੋਲੇ ਜਦੋਂ ਜੱਜ ਨੇ ਉਸ ਨੂੰ ਮੌਤ ਦੀ ਸਜ਼ਾ ਸੁਣਾਈ ਸੀ।